ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ,
ਇਹ ਛਦਾਈ ਨੇ ਛਦਾਈਆ ਹੈ ਜੀ ਦਾ ਵਕਤ
Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਹੈ, ਜਿਨ੍ਹਾਂ ਵਿੱਚੋਂ ਕੋਈ ਸੂਈ ਆ, ਕੋਈ ਤੋਕੜ ਗੱਭਣ ਆ, ਕੋਈ ਗੱਭਣ ਤਿਆਰ ਆ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਪਰ ਇਹ ਆ ਵੀ ਪਸ਼ੂ ਇੱਥੇ ਵੇਖ ਚਾਖ ਕੇ ਖੜਿਆ ਕਰੋ, ਫਿਰ ਪ੍ਰੋਪਰ ਕੱਦ ਕਾਠ ਦਾ ਪਤਾ ਲੱਗ ਜਾਂਦਾ। ਇਹਦੀ ਵੀਡੀਓ 'ਚ ਪ੍ਰੋਪਰ ਕੱਦ ਦਾ ਪਤਾ ਨਹੀਂ ਲੱਗ ਪਾਉਂਦਾ, ਤੇ ਇੱਥੇ ਆਪਣਾ ਵੇਖ ਚਾਖ ਕੇ ਖੜਿਆ ਕਰੋ। ਤੇ ਬਾਕੀ ਅਸੀਂ ਕਦੇ ਵੀ ਨਹੀਂ ਵੀਡੀਓ 'ਚ ਕਿੰਨੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਾਰੰਟੀ ਤੇ ਪਸ਼ੂ ਲੈ ਜਾਓ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਹੈਗੀਆਂ ਆਪਣੇ ਕੋਲ ਚਾਰ ਮੱਝਾਂ ਤੇ ਇੱਕ ਵੈੜ ਹਨਾ।
ਤੇ ਇੱਕ ਵੈੜ। ਹਾਂਜੀ
ਠੀਕ ਹੈ, ਵਿਕ ਗਿਆ ਮਾਲ ਉਦਣ ਵਾਲਾ ਫਿਰ?
ਹਾਂਜੀ ਹਾਂਜੀ ਵੇਖ ਗਿਆ ਜੀ।
ਠੀਕ ਹੈ, ਪਹਿਲਾਂ ਵੈੜ ਹੀ ਵਿਖਾ ਦਈਏ ਫਿਰ।
ਵੈੜ ਹੀ ਖਾ ਲੈਂਦੇ।
ਠੀਕ,
ਵੇਖੋ ਗਰਮੀਆਂ ਦਾ ਵੀਰ ਜੀ ਤੋਹਫਾ, ਠੰਡੀ। ਇੱਧਰ ਵੇਖੋ
ਗਰਮੀਆਂ 'ਚ ਚੋਣ ਵਾਲੀ ਆ ਜਿਹੜੀ ਗਾਂ ਵਾਲੀ ਆ।
ਹੁਣ ਕਿੱਥੋਂ ਲੱਭਾ,
ਥਣ ਇਹਦੇ ਦੇਖ ਸਕਦੇ ਜੇ ਲਾਗੇ ਤਾਂ।
ਬਹੁਤ ਠੰਡੀ।
ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੀਰ ਜੀ ਨੇ ਪਹਿਲਾਂ ਨੇ ਚੌਦਾਂ ਪੰਦਰਾਂ ਕਿਲੋ ਦਿੱਤਾ ਆ, ਐਰਕਾ ਪੰਦਰਾਂ ਲੀਟਰ ਤੋਂ ਬਾਅਦ ਦੁੱਧ ਚਵਾ ਜੂਗੀ।
ਅੱਛਾ,
ਬਾਕੀ ਕੋਈ ਗਰਮੀ ਦੀ ਪਰਵਾਹ ਨਹੀਂ, ਠੰਡੀ ਧੀਰੀ ਵੈੜ ਆ।
ਤੋਰੋ ਫਿਰ ਇੱਕ ਵਾਰੀ ਨੂੰ।
ਖੋਲ ਓਏ ਰੱਖਿਆ ਪੰਦਰਾਂ ਦਾ
ਬਾਕੀ ਹੈਗੀ ਜਰਸੀ ਕ੍ਰੋਸ 'ਚ ਆ,
ਵੇਖੋ ਥਣ ਕਿੱਦਾਂ ਦਾ ਲੱਗਾ ਮਈਆਂ ਵਰਗਾ,
ਕੱਦ ਵੀ ਜਰਸੀ ਕ੍ਰੋਸ ਵਾਲਾ ਹੀ ਆ। ਤੇ ਬਾਕੀ ਇਹ ਆ ਵੀ ਚਲੋ ਸਾਂਭੀ ਸੁੰਭੀ ਠੀਕ ਆ, ਗਰਮੀਆਂ 'ਚ ਚੋਣ ਲਈ ਵਧੀਆ ਆ।
ਠੰਡੀ ਧੀਰੀ, ਭਾਵੇਂ ਜਿੱਦਾਂ ਮਰਜ਼ੀ ਪਵੇ ਕੋਈ ਥੱਲੇ।
ਹਵਾਨੇ 'ਚ ਵੱਟ ਚੰਗੇ ਆ, ਸੂਣ ਤੱਕ ਇਹ ਆ ਵੀ ਚੰਗੀ ਭਰ ਜੂਗੀ। ਢਿੱਲਾ ਢੁੱਲਾ ਹਵਾਨੇ 'ਚ ਕਾਫੀ ਆ ਜਾਣੀ।
ਬੱਚਾ ਠੰਡੀ ਪਵੇ ਜਿੱਦਾਂ ਮਰਜ਼ੀ ਆ। ਥਣ ਕਿੱਦਾਂ ਦਾ ਲੱਗਾ।
ਠੀਕ ਆ। ਤੇ ਕਿੰਨਾ ਫਿਰ ਰੱਖੀਏ ਇਹਦਾ ਮੁੱਲ ਆਪਾਂ?
ਮੁੱਲ ਤੇ ਦਾ ਵੀਰ ਜੀ ਪੰਤਾਲੀ ਹਜ਼ਾਰ ਜੀ।
ਅੱਛਾ, ਕਿੰਨੇ ਦੀ ਦੇ ਦੇਣੀ ਆ ਇਹ?
ਹਾਂਜੀ। ਇਹ ਹਾਂ ਨਾ ਬਤਾਲੀ ਹਜ਼ਾਰ ਦੀ ਵੈੜ ਦਾ, ਬਤਾਲੀ ਹਜ਼ਾਰ ਕੋਈ ਨਹੀਂ ਕਰਦਾ ਨਹੀਂ ਛੋਟਾ ਆ।
ਅੱਛਾ, ਬਤਾਲੀ ਹਜ਼ਾਰ ਦੀ। ਚਲੋ ਬਾਕੀ ਮੌਕੇ ਤੇ ਹੋਰ ਹੋ ਜਾਊਗਾ ਮਾਨ। ਠੀਕ ਹੈ ਜੀ,
ਪਹਿਲਾਂ ਝੋਟੀ ਸੂਈ ਜੀ, ਦੰਦਾ ਜੀ ਹੋਣੀ ਇਹ।
ਠੀਕ ਹੈ।
ਉਹ ਮਿੰਟ ਮੂੰਹ ਹੀ ਵੇਖਿਓ।
ਕਿੰਨੇ ਚਿਰ ਦੀ ਸੂਈ ਵੀਰ ਜੀ ਇਹ?
ਇਹ ਸੂਈ ਜੀ ਵੀਰ ਜੀ ਪੰਜਾਂ ਚੌਂ ਦਿਨਾਂ ਦੀ।
ਅੱਛਾ ਜੀ, ਠੀਕ ਹੈ।
ਹਾਂਜੀ।
ਤੇ ਕਿੰਨਾ ਕੁ ਦੁੱਧ ਤਿਆਰ ਕਰ ਗਈ ਜੀ?
ਇਹ ਛੇ ਛੇਵਾਂ ਛੇਵਾਂ ਦਿਨ ਜੀ ਸੂਈ ਨੂੰ।
ਅੱਛਾ ਜੀ, ਹਫ਼ਤੇ ਦੇ ਲਾਗੇ ਮੰਨ ਕੇ ਚੱਲੀਏ।
ਹਾਂਜੀ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਆ?
ਦੁੱਧ ਵੀਰ ਜੀ ਸਰ ਸੱਤ ਕੁ ਕਿਲੋ ਤੇ ਛੇ ਕਿਲੋ ਕਰਕੇ ਲਓ ਜੀ, ਹੁਣੇ ਆਈ ਹੈ।
ਅੱਛਾ, ਕਿੰਨਾ ਕਰੀ ਜਾਊਗੀ ਇਹ?
ਹਾਂਜੀ। ਬਾਕੀ ਔਲ ਦਾ ਕੋਈ ਨਹੀਂ, ਬੱਚਾ ਲਾ ਕੇ ਵਿਖਾਉਂਦੇ। ਦੁੱਧ ਵੀਰ ਜੀ ਨੌ ਦਸ ਕਿਲੋ ਦਊਗੀ।
ਠੀਕ ਹੈ। ਆਹ ਬੱਚਾ ਮਗਰ ਕੱਟਾ ਜੇ,
ਹਾਂਜੀ, ਮਗਰ ਕਟਾ ਜੀ। ਹੈਲੋ।
ਆਹ ਕੱਟਾ ਜਿਹੜਾ ਛੱਡਤਾ ਵਾ ਥੱਲੇ।
ਬਹੁਤ ਠੰਡੀ ਝੋਟੀ ਵੀਰ ਜੀ, ਜਵਾਬ ਬਹੁਤ ਚੰਗਾ ਕੱਟੀ ਦਾ।
ਆਪਾਂ।
ਪਸਮ ਗਈ ਵੀਰ ਜੀ ਫਿਰ?
ਹਾਂਜੀ, ਵੇਖੋ ਵੀਰ ਜੀ ਥਣ ਝੋਟੀ ਦਾ ਵੇਖੋ, ਬਾਕੀ ਇੱਧਰ ਵੇਖੋ ਸੀਲੀਆਂ ਝੋਟੀ ਦੀਆਂ।
ਬਾਕੀ ਹੈਗੀ ਸੀਲਸ ਲੱਗ ਗਿਆ,
ਭਾਈ ਆਹ ਟਾਈਮ ਵੇਖੋ ਕੀ ਆ, ਸਵੇਰੇ ਵੀ ਝੋਟੀ ਚਾਹੀਏ, ਦੁਪਹਿਰਾਂ ਵੀ ਹੁਣੇ ਝੋਟੀ ਆਈ ਹੈ। ਵੇਖੋ ਹਾਂ, ਚਾਰ ਵਜੇ ਦਿਹਾੜੀ ਦੀ ਚੋ ਵੇਖੋ।
ਬਾਕੀ ਪ੍ਰੋਪਰ ਹੱਥ ਚ ਆਉਣ ਵਾਲਾ ਥਣ ਆ।
ਵੇਖੋ ਚਵਾਈ ਕਰੇ ਝੋਟੀ ਦੀ,
ਪੱਠੇ ਖਾਂਦਾ ਏ ਉਹ ਸਾਲਾ।
ਵੇਖੋ ਚਵਾਈ ਬਹੁਤ ਚੰਗੀ।
ਬਾਕੀ ਇਹ ਆ ਵੀ ਹੈਗੀ ਠੰਡੀ ਧੀਰੀ ਆ।
ਹੂੰ ਬਹੁਤ ਸਾਫ ਸੁਥਰੀ ਝੋਟੀ,
ਠੀਕ ਹੈ ਜੀ,
ਜਿੱਦਾਂ ਮਰਜ਼ੀ ਥੱਲੇ ਕੋ ਪਵੇ, ਵੇਖੋ ਕੋਈ ਗੱਲ ਹੀ ਨਹੀਂ ਕੱਟੀ।
ਠੀਕ ਹੈ। ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਆ ਖੋਲੋ
ਬਾਕੀ ਪਹਿਲਾਂ ਦੇ ਹਿਸਾਬ ਨਾਲ ਚਲੋ ਕੱਦ ਕਾਠ ਠੀਕ ਆ, ਨਿੱਗਰ ਹਵਾਨੇ ਦੀ ਆ, ਫਿਕਸ ਜੇ ਹਵਾਨੇ ਦੀ।
ਚਾਰ ਦੰਦੀ ਆ ਜੀ। ਖਾਣੇ ਵੇਖੋ ਸਵਾਈਆਂ ਕੱਟੀ ਦੀਆਂ,
ਆਹ ਦੇਖ ਸਕਦੇ ਜੇ ਹਵਾਨਾ ਇਹਦਾ।
ਠੰਡੀ ਠੰਡੀ ਬਹੁਤ ਆ।
ਠੀਕ ਹੈ। ਤੇ ਮੁੱਲ ਫਿਰ ਵੀਰ ਜੀ ਇਹਦਾ
ਮੁੱਲ ਤੇ ਵੀਰ ਜੀ ਕੱਟੀ ਦਾ ਚਾਰ ਦੰਦ ਆ, ਪਝੱਤਰ ਹਜ਼ਾਰ ਦੀ ਦੇ ਦਈਏ।
ਕਰ ਦਈਏ ਥੋੜੀ ਬਾਤੀ ਛੋਟ ਛਾਟ, ਪੰਜ ਹੀ ਛੱਡ ਦਈਏ।
ਦੱਸੋ ਕਿੰਨੀ ਕਰਦੀ ਹੈ? ਦੋ ਸੱਤਰ ਚ ਛੱਡ ਦਈਏ।
ਅੱਛਾ
ਹਾਂ ਨਾ ਕੱਟੀ ਪੈਂਹਠ ਹਜ਼ਾਰ ਦੀ ਵੀਰ ਜੀ, ਪੈਂਹਠ ਹਜ਼ਾਰ ਚ ਛੋੜ ਹੀ ਹੋਣੀ।
ਅੱਛਾ, ਪੈਂਹਠ ਹਜ਼ਾਰ ਦੀ ਦੇ ਦੇਣੀ। ਸੱਜਰ ਸੂਈ ਤੇ ਪਹਿਲਾ ਸੂਆ ਝੋਟੀ।
ਹਾਂਜੀ ਹਾਂਜੀ, ਬੱਚਾ ਖੋਲ ਕੇ ਅੰਦਰ ਬੰਨਿਆ।
ਤੇ ਹੁਣ ਇੱਕ ਆਹ ਮੱਝ ਤੁਹਾਨੂੰ ਦਿਖਾਉਣੀ ਆ, ਚੰਗੇ ਕੱਦ ਕਾਠ 'ਚ ਆ, ਤੇ ਬਾਕੀ ਹਵਾਨਾ ਇਹਦਾ ਗਾਂ ਨੂੰ ਵੀ ਚੰਗਾ ਤੇ ਹਵਾਨਾ ਪਛਾਣ ਨੂੰ ਵੀ ਚੰਗਾ, ਗਾਵਾਂ ਵਾਂਗੂ ਹਵਾਨਾ ਇਹਦਾ ਤਿਆਰ
ਵੇਖੋ ਵੀਰ ਜੀ,
ਆਇਆ ਗਾਂ।
ਕੀਤਾ। ਤੇ ਥਣਾਂ ਦਾ ਸਾਈਜ਼ ਗੈਪ ਇੱਕ ਵਾਰੀ ਦੇਖ ਸਕਦੇ, ਦੂਰ ਦੂਰ ਜਿਹੜਾ ਥਣ ਲੱਗਾ, ਕੱਦ ਕਾਠ ਚੰਗਾ ਉੱਚਾ ਹੈ।
ਇੱਧਰ ਪਿੱਛੇ ਖਾਓ ਲੇਵਾ ਕਰੇ
ਸਿੰਘ ਥੋੜਾ ਨੇ ਜ਼ਰੂਰ ਤਾਂ ਨੂੰ ਕਰਕੇ ਮੋੜਿਆ ਵਾ, ਪਰ ਥੱਲਿਓਂ ਜਿਹੜੀ ਚੰਗੀ ਹੈ।
ਉਹ ਲੇਵਾ ਬਹੁਤ ਦੁੱਧ ਦੇ ਰਿਕਾਰਡ ਵਾਲੀ ਵੀਰ ਜੀ ਮੈਂ ਹੈ। ਕੱਲ੍ਹ ਹੀ ਸੂਈ ਹੈ ਜੀ
ਕੱਦ ਕੱਦ ਕਾਠ ਪੱਖੋਂ ਵੀ ਚੰਗੀ ਜਵਾਨ ਆ। ਕਿੰਨੇ ਚਿਰ ਦੀ ਸੂਈ ਆ?
ਇਹ ਵੀਰ ਜੀ, ਕੱਲ੍ਹ ਦੀ ਸੂਈ ਆ, ਮਗਰ ਕਟਾ ਜਿਹਾ ਅੰਦਰ ਵੱਜਾ ਜੀ।
ਅੱਛਾ ਜੀ, ਤੇ ਜੇ ਤਾਂ ਬੋਲਾ ਹੀ ਹੋਣਾ ਫਿਰ ਤੇ
ਹਾਂਜੀ, ਬੋਲਾ ਵੀਰ ਜੀ ਗਿਆਰਾਂ ਬਾਰਾਂ ਕਿਲੋ ਹੋਣਾ ਤੇ ਆ ਦੁੱਧ ਵੀਰ ਜੀ ਉਹਨੇ ਅਠਾਰਾਂ ਸਤਾਰਾਂ ਕਿਲੋ ਦਿੰਦੀ ਹੈ ਇਹਦੇ।
ਕਿੰਨਾ ਕੁ ਦੁੱਧ ਕਰੀ ਜਾਊਗੀ? ਅੱਛਾ ਠੀਕ ਆ, ਬਾਕੀ ਕੋਈ ਆਪਣੀ ਸਮਝਣਾ ਵੇਖ ਲੈਣ।
ਹਾਂਜੀ, ਮੈਂ ਵੀਰ ਜੀ ਸੋਲਾਂ ਸਤਾਰਾਂ ਕਿਲੋ ਦੀ ਮਹੀਂ ਦੁੱਧ ਕੀ ਜਾਂਦਾ ਹੈ।
ਠੀਕ, ਖੜੇ ਕੋ ਸਾਂਭ ਵਾਲਾ
ਸਾਂਭ ਵਾਲਾ ਵੇਖੋ ਮੇਰੇ ਸਿਰ ਜਿੰਨੀ ਉੱਚੀ ਆ ਮੈਂ, ਕੱਲੀ ਹਾਥੀ ਆਈ ਆ, ਆਉਂਦੀ ਨਹੀਂ ਦੂਜਾ ਮਾਰਾ, ਸਿੱਧੀ ਲੰਮੀ ਵੀ ਆ ਤੇ ਉੱਚੀ ਵੀ ਆ, ਤਰਪਾਲ ਲਾ ਕੇ ਲੱਦੀ।
ਡੇਅਰੀ ਚ ਚੋਣ ਵਾਲੀ ਮੱਝ ਆ। ਠੀਕ ਆ, ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਵੇਖੋ ਨਹੀਂ ਕਰੇ
ਬਾਕੀ ਕੋਈ ਵੀਰ ਆਣ ਕੇ ਵੇਖੇ, ਕੱਦ ਕਾਠ ਪੱਖੋਂ ਚੰਗੀ ਆ।
ਮਨ ਘੁੱਟ ਕੇ ਇੱਧਰ ਵੇਖੋ ਥਣ ਕਿੱਥੇ ਕਿੱਥੇ ਲੱਗਾ।
ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਤੇ ਮਿਲਕ ਵੈਨ ਵੀ ਚੰਗੀ ਲੱਗੀ।
ਸਾਰੇ ਥਣ ਇੱਕੋ ਜਿਹੇ, ਮੁੱਠੀ ਥਣ ਵੇਖੋ ਕਿੱਡਾ ਸੋਹਣਾ ਲੱਗਾ ਹੈ।
ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ ਆ, ਤੇ ਬਾਕੀ ਕੋਈ ਵੀਰ ਆਪਣੀ ਸਮਝਣਾ ਵੇਖੇ। ਤੇ ਇਹਦਾ ਮੁੱਲ ਫਿਰ?
ਮੁੱਲ ਤੇ ਵੀਰ ਜੀ ਦਾ ਇੱਕ ਦਸ ਜੇ।
ਅੱਛਾ, ਯੈਸ ਨੋ ਕਿੰਨੇ ਦੀ ਕਰਨੀ ਹੈ?
ਹਾਂਜੀ, ਇੱਕ ਪੰਜ ਦੀ
ਪੂਰੇ ਲੱਖ ਦੀ।
ਕਰ ਦਾਂਗੇ, ਲੱਖ ਦੀ ਛੋੜ।
ਠੀਕ ਹੈ, ਲੱਖ ਜੋ ਛੋਟ ਛਾੜ ਕਰ ਦੋਗੇ ਬਾਕੀ।
ਹਾਂਜੀ ਹਾਂਜੀ।
ਠੀਕ ਹੈ, ਤੇ ਆ ਵੀ ਝੋਟੀ ਸੂਈ ਸਵਾਈ ਆ?
ਇਹ ਵੀਰ ਜੀ ਵੀਹਾਂ ਦਿਨਾਂ ਦੀ ਮੈਂਹ ਸੂਈ ਜੇ, ਇਹਦਾ ਬੱਚਾ ਮਰ ਗਿਆ ਜੀ।
ਅੱਛਾ ਅੱਛਾ, ਬੱਚਾ ਨਹੀਂ ਹੈਗਾ ਹੁਣ।
ਹਾਂਜੀ, ਬਾਕੀ ਇੱਦਾਂ ਮਿਲ ਪੈਂਦੀ ਜੀ।
ਠੀਕ ਹੈ,
ਹੁਣ ਇਹ ਚੁੱਕ
ਆ ਬਸ ਚੋਕਰ ਪਾਉਣਾ ਵਾ ਗਾੜੀ
ਪਰੇ ਲੱਗੋ।
ਤੇ ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ ਚੋਕਰ ਪਾ ਕੇ। ਠੀਕ ਹੈ ਜੀ। ਤਰ੍ਹਾਂ ਵੀਰ ਜੀ ਧਾਰ ਤੇ ਫਿਰ ਮਿਲ ਪੈਂਦੀ ਆ ਇਹ?
ਹਾਂ, ਇੱਦਾਂ ਹੀ ਉਹ ਰੋਡ ਨੇ ਬਹੁਤ ਸੀਲ ਆ ਤੇ।
ਠੀਕ ਹੈ,
ਹਾਂਜੀ, ਬਾਕੀ ਸੀ
ਆਹ ਦੇਖ ਸਕਦੇ ਜੀ ਇਸ ਤਰ੍ਹਾਂ ਹੀ। ਅਜੇ ਇਹ ਆ ਵੀ ਅਜੇ ਪਸਮੀ ਨਹੀਂ ਆ,
ਅਜੇ ਦੁਪਹਿਰਾਂ ਦਾ ਟਾਈਮ ਜੇ, ਬਾਕੀ ਸੀਲ ਬੜੀ ਚ।
ਅਜੇ ਟਾਈਮ ਦੁਪਹਿਰ ਦਾ ਆ ਤਾਂ।
ਹਾਂ ਵੇਖੋ,
ਠੀਕ,
ਆ ਚੁੱਕ ਥੋੜੀ ਅੱਗੇ ਮੁੱਠ ਲੈ ਕੇ
ਪਿਛਲੇ ਥਣਾਂ ਤੇ ਵੀ ਦਿਖਾ ਦਿਓ ਧਾਰਾ, ਅਜੇ ਡੋਕੇ ਜਿਹੇ ਹੀ ਆ।
ਦੋਕੇ ਜੇ।
ਆਹ ਦੇਖ ਸਕਦੇ। ਠੀਕ ਹੈ ਜੀ। ਬਾਕੀ ਉਸ ਤਰ੍ਹਾਂ ਇਹ ਆ ਵੀ ਥੱਲਿਓਂ ਚੰਗੀ ਬਣੀ ਆ, ਥਣ ਵੀ ਚੰਗੇ ਗੈਪ ਤੇ ਦੂਰ ਦੂਰ ਲੱਗਾ ਹੈ, ਕੱਦ ਕਾਠ ਵੀ ਚੰਗਾ, ਪਿੱਠ ਪੁੜੀ ਦੀ ਚੰਗੀ ਹੈ।
ਬਾਕੀ ਠੰਡੀ ਬੜੀ, ਫੇਰ ਭਾਵੇਂ ਥੱਲੇ ਬਹਿ ਜਾਓ।
ਆਹ ਦੇਖ ਸਕਦੇ,
ਹਾਂ ਵੇਖੋ, ਫੇਰ ਭਾਵੇਂ ਬਹਿ ਜਾਓ, ਬਹੁਤ ਠੰਡੀ ਹੈ।
ਭਾਵੇਂ ਇਸ ਤਰ੍ਹਾਂ ਹੀ ਫੇਰ ਥੱਲੇ ਬਹਿ ਜਾਓ। ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਮੁੱਲ ਤੇ ਚਲੋ ਝੋਟੀ ਤੇ ਵੀਰ ਜੀ ਬੱਚਾ ਹੁੰਦਾ ਤੇ ਭਾਵੇਂ ਪਚਾਸੀ ਨੱਬੇ ਦੀ ਵਿਕਦੀ ਹੈ, ਪਝੱਤਰ ਹਜ਼ਾਰ ਦੀ ਝੋਟੀ ਦੇ ਦਈਏ।
ਹਾਂਜੀ, ਕਰ ਦਈਏ ਮਾਨਤਾਨ?
ਦੱਸੋ ਕਿੰਨਾ ਕਰਦੀ ਹੈ?
ਪੂਰੇ ਸੱਤਰ ਦੀ ਦੇ ਦਈਏ।
ਦੋ ਹੋਰ ਛੱਡ ਦਈਏ।
ਅੱਛਾ, ਪੈਂਹਠ ਹਜ਼ਾਰ ਦੀ।
ਹਾਂ ਨਾ, ਪੈਂਹਠ ਹਜ਼ਾਰ ਦੀ ਝੋਟੀ ਦੇਣੀ, ਪਚਵੰਜਾ ਹਜ਼ਾਰ ਦੀ ਵੀਰ ਜੀ ਉੱਦਾਂ ਹੀ ਹੈ ਝੋਟੀ ਵੰਡਰ ਹੋਵੇ ਤੇ।
ਤੇ ਦੁੱਧ ਕਿੰਨਾ ਉਤਰਾ ਇਹਦੇ ਕੋਲ?
ਦੁੱਧ ਵੀਰ ਜੀ ਦਸ ਕਿਲੋ ਨੌ ਕਿਲੋ ਕਰਕੇ ਦੇਣੀ।
ਠੀਕ ਹੈ ਜੀ।
ਹਾਂਜੀ
ਆਹ ਹਵਾਨਾ ਇਹਦਾ ਦੇਖ ਸਕਦੇ ਜੇ ਕਰੀ ਪਿੱਛੋਂ। ਆਹ ਤੋਕੜ ਗੱਭਣ ਜੇ, ਤੋਰ ਦੋ ਫਿਰ ਇਹਨੂੰ।
ਹਾਂਜੀ, ਛੇ ਮਹੀਨਿਆਂ ਦੀ ਤੇ ਚਾਰ ਕੁ ਕਿਲੋ ਦੁੱਧ ਜੀ ਵੀਰ ਜੀ।
ਛੇ ਮਹੀਨੇ ਦੀ ਗੱਭਣ ਆ ਤੇ ਚਾਰ ਕੁ ਕਿੱਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ।
ਦੁੱਧ ਤੇ ਵੱਧ ਹੀ ਚੈੱਕ ਕਰਾਇਆ ਕਰਨ ਘੜੀ ਜੀ। ਲੈ
ਲੈ ਜਾਓ।
ਥਾਣੇ ਦੇ ਵੀ ਦੇਖ ਸਕਦੇ ਆਪਾਂ ਲਾਗੇ ਤੋਂ।
ਆ ਬਾਲੀ ਬਲ ਕਰ।
ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਦੇ ਵਿੱਚ ਜੀ ਸੱਠ ਹਜ਼ਾਰ ਦੇ।
ਸੱਠ ਹਜ਼ਾਰ ਆ।
ਹਾਂਜੀ।
ਵਿੱਚੋਂ ਕੋ ਮਾਨਤਾਨ
ਸਤਵੰਜਾ ਦੇ ਦਈਏ,
ਪਚਵੰਜਾ ਦੀ ਦੇ ਦਈਏ।
ਹਜ਼ਾਰ ਛੱਡ ਦਈਏ ਚੁਰੰਜਾ ਦੀ, ਤਰਵੰਜਾ ਹਜ਼ਾਰ ਦੀ ਛੋੜ ਹੀ ਹੋਊਗੀ।
ਠੀਕ ਹੈ। ਕਿੰਨਾ ਕੁ ਦੁੱਧ ਕਰੀ ਜਾਊਗੀ ਉਤਰਾ ਹੀ?
ਦੁੱਧ ਵੀਰ ਜੀ ਤੇਰਾਂ ਚੌਦਾਂ ਕਿਲੋ ਦਿੰਦੀ, ਵੱਡੀ ਮਹੀਂ ਏ।
ਠੀਕ ਆ।
ਹਾਂਜੀ।
ਤੇ ਬਾਕੀ ਇਹ ਆ ਵੀ ਚਲੋ ਕੋਈ ਵੀਰ ਇੱਥੋਂ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ।
ਵੇਖ ਕੇ ਤਸੱਲੀ ਕਰਕੇ ਖੜੇ।
ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ।